ਪਿੰਡ
ਸਮੱਸਿਆ ਜੀ, ਪਾਣੀ ਦੇ ਵਿੱਚ ਡੁੱਬਣ ਲੱਗੇ ਆ।
ਜੀ।
ਇਹ ਸਰਕਾਰ ਸਾਨੂੰ ਪਾਣੀ 'ਚ ਡੁਬਾਉਂਦੀ ਆ।
ਜੀ।
ਪਾਣੀ ਛੱਡਿਆ, ਬੁਰਾ ਹਾਲ ਆ।
ਵਗੈਰਾ ਵੀ ਪੈਂਦਾ ਇੱਥੇ ਨਾਲ?
ਸਕੂਲ ਪੈਂਦਾ ਜੀ, ਪ੍ਰਾਇਮਰੀ ਸਕੂਲ ਆ। ਇਹ ਬ- ਬੱਚੇ ਔਖੇ ਹੋ ਲੰਘਦੇ ਆ, ਚੱਕ ਚੱਕ ਕੇ ਲੰਘਾਉਂਦੇ ਆ। ਕੱਲ ਮੈਂ ਦੋ ਨੂੰ ਲੰਘਾ ਕੇ ਗਿਆ ਚੱਕ ਕੇ।
ਠੀਕ ਹੈ। ਹਾਂਜੀ, ਕੀ ਸਮੱਸਿਆ ਜੀ ਤੁਹਾਡੀ ਇਹ ਪਾਣੀ ਦੀ ਪਿੰਡ?
ਸਮੱਸਿਆ ਜੀ, ਪਾਣੀ ਦੇ ਵਿੱਚ ਡੁੱਬਣ ਲੱਗੇ ਆ।
ਜੀ।
ਇਹ ਸਰਕਾਰ ਸਾਨੂੰ ਪਾਣੀ 'ਚ ਡੁਬਾਉਂਦੀ ਆ।
ਜੀ।
ਪਾਣੀ ਛੱਡਿਆ, ਬੁਰਾ ਹਾਲ ਆ, ਸੱਟਾਂ ਲੱਗੀਆਂ। ਕੱਲ ਵੀ ਮੈਂ ਡੇ ਪਿਆ, ਅੱਜ ਫੇਰ ਮੈਂ ਡਿੱਗਦਾ ਡਿੱਗਦਾ ਬਚਿਆ। ਮੇਰਾ ਪਿੰਡ ਆ ਬੁਰਜ ਲੱਟਾਂ ਤੇ ਅਸੀਂ ਇਹ ਸੜਕ ਲਈ ਆ ਮੁੱਲ ਜ਼ਮੀਨ ਸਾਡੇ ਬਜ਼ੁਰਗਾਂ ਨੇ ਮੁੱਲ ਸੜਕ ਲੈ ਕੇ ਸੜਕ ਬਣਵਾਈ ਸੀ।
ਠੀਕ ਹੈ ਜੀ। ਜੀ। ਜੀ।
ਸਾ- ਇਹ ਹਲਵਾਰੇ ਸਾਰਾ ਸਾਡਾ ਬੁਰਾ ਹਾਲ ਕਰਿਆ ਪਿਆ, ਲੰਘਣ ਕਨੀ ਔਖੇ ਆ। ਦੋ ਦਸ ਦਿਨ ਲੰਘਦੇ ਆ, ਉਸ ਤੋਂ ਬਾਅਦ ਇਹੀ ਕੰਮ ਫੇਰ ਹੋ ਜਾਂਦਾ ਵਾ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਕੋਈ। ਜੇ ਕੋਈ
ਤੇ ਹਲਵਾ ਹਲਵਾਰੇ ਦੀ ਪੰਚਾਇਤ ਨਹੀਂ ਕਰ ਰਹੀ ਕੁਛ ਦਾ?
ਪੰਚਾਇਤ ਨੂੰ ਆਪਦੇ ਆਪ ਦੀਦਾ, ਪੰਜਾਬ ਨੂੰ ਦੀਦਾ ਨੀਗਾ ਵੀ ਔਖੇ ਆ ਲੋਕ।
ਇੱਧਰ ਹੋਰ ਕੀ ਕੀ ਹੈ, ਮਤਲਬ ਸਕੂਲ ਵਗੈਰਾ ਵੀ ਪੈਂਦਾ ਇੱਥੇ ਨਾਲ?
ਸਕੂਲ ਪੈਂਦਾ ਜੀ, ਪ੍ਰਾਇਮਰੀ ਸਕੂਲ ਆ। ਇਹ ਬ- ਬੱਚੇ ਔਖੇ ਹੋ ਲੰਘਦੇ ਆ, ਚੱਕ ਚੱਕ ਕੇ ਲੰਘਾਉਂਦੇ ਆ। ਕੱਲ ਮੈਂ ਦੋ ਨੂੰ ਲੰਘਾ ਕੇ ਗਿਆ ਚੱਕ ਕੇ।
ਠੀਕ ਹੈ ਜੀ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਇਸ ਸਮੱਸਿਆ?
ਮੈਂ ਹਲਵਾਰੇ ਪਿੰਡ ਵਾਸੀ ਹਾਂ। ਇੱਥੇ ਪਾਣੀ ਦੇ ਦੋ ਹਫ਼ਤੇ ਹੋ ਗਏ ਜੀ, ਨਿਕਾਸ ਨਹੀਂ ਹੈਗਾ, ਨਾ ਨਿਕਲਦਾ। ਬੱਚੇ ਰੋਜ਼ ਤਿਆਰ ਤਿਊਰ ਹੋ ਕੇ ਲੰਘਦੇ ਆ, ਬਹੁਤ ਬੁਰਾ ਹਾਲ ਹੁੰਦਾ ਬੱਚਿਆਂ ਦਾ। ਬੱਚੇ ਤੇ ਛੱਡਣ ਆਉਂਦੀਆਂ ਭੈਣਾਂ ਵੀ, ਬਹੁਤ ਵਿਚਾਰੀਆਂ ਦੇ ਕੱਪੜੇ ਗੰਦੇ ਹੋ ਜਾਂਦੇ ਆ। ਤੁਸੀਂ ਮਾੜਾ ਜਿਹਾ ਧਿਆਨ ਦਿਓ, ਦੋ ਹਫ਼ਤੇ ਹੋ ਗਏ, ਪਾਣੀ ਦਾ ਕੋਈ ਹੱਲ ਨਹੀਂ ਹੈਗਾ ਜੀ।
ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਸਰਕਾਰ ਨੂੰ?
ਪੰਚਾਇਤ ਨੂੰ ਤਾਂ ਅਸੀਂ ਇਹੀ ਕਹਿੰਦੇ ਹਾਂ ਵੀ ਚਾਹੇ ਰਲ ਮਿਲ ਕੇ ਕੰਮ ਕਰਾਉਣ, ਜ਼ਰੂਰੀ ਹੈ ਜੀ, ਇਹ ਕੰਮ ਹੋਣਾ ਚਾਹੀਦਾ।
ਕਿਉਂ ਨਹੀਂ ਹੋ ਰਿਹਾ ਇਸ ਮਸਲੇ ਦਾ ਹੱਲ?
ਇਹ ਮਸਲੇ ਦਾ ਹੱਲ ਬਸ ਹੁਣ ਇਹ ਤੁਹਾਨੂੰ ਪਤਾ ਹੀ ਹੈ ਜੀ, ਪਾਰਟੀ ਬਾਈ ਕਰਕੇ।
ਅੱਛਾ, ਪਾਰਟੀਬਾਜ਼ੀ ਕਰਕੇ ਨਹੀਂ ਹੋ ਰਿਹਾ?
ਹਾਂਜੀ ਹਾਂਜੀ ਹਾਂਜੀ।
ਕਿਹੜੀਆਂ ਕਿਹੜੀਆਂ ਪਾਰਟੀਆਂ ਦੇ?
ਇਹ ਆਹੀ ਹੈ ਆਪਣੇ ਮੈਂਬਰ ਮੂੰਬਰ ਪਾਟੇ ਹੋਏ ਵਿੱਚ ਹੀ, ਸਰਪੰਚ ਸਾਰੇ ਆਪਸ ਵਿੱਚ ਹੈ ਨਹੀਂ ਇਹਨਾਂ ਦਾ ਮੇਲ, ਤਾਲਮੇਲ ਬਣਦਾ ਨਹੀਂ ਜੀ।
ਤਾਲਮੇਲ ਨਹੀਂ ਬਣਦਾ।